Khalistan ਜ਼ਰੂਰੀ ਹੈ। ਸਿੱਖ ਕੌਮ ਦੀ ਕੀ ਮੰਗ? ਸਿੱਖ ਕੌਮ ਦੀ ਕੀ ਮੰਗ? ਸਾਰੇ ਮਸਲਿਆਂ ਦਾ ਇੱਕੋ ਹੱਲ, ਸਾਰੇ ਮਸਲਿਆਂ ਦਾ ਇੱਕੋ ਹੱਲ, Khalistan ਜ਼ਰੂਰੀ ਹੈ, Khalistan ਜ਼ਰੂਰੀ ਹੈ। ਇਹ ਸਾਡੀ ਮਜਬੂਰੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ ਤੇਰੀ ਸੋਚ ਤੇ, ਬਾਬਾ ਫਤਿਹ ਸਿੰਘ ਤੇਰੀ ਸੋਚ ਤੇ, ਬਾਬਾ ਜ਼ੋਰਾਵਰ ਸਿੰਘ ਤੇਰੀ ਸੋਚ ਤੇ, ਭਾਈ ਦਿਲਾਵਰ ਸਿੰਘ ਤੇਰੀ ਸੋਚ ਤੇ, ਭਾਈ ਸਤਵੰਤ ਸਿੰਘ ਬੇਨ ਸਿੰਘ ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ ਤੇਰੀ ਸੋਚ ਤੇ, ਇਹ ਸਾਡੀ ਮਜਬੂਰੀ ਹੈ, ਇਹ ਸਾਡੀ ਮਜਬੂਰੀ ਹੈ, ਇਹ ਸਾਡੀ ਮਜਬੂਰੀ ਹੈ। Khalistan ਜ਼ਰੂਰੀ ਹੈ, Khalistan ਜ਼ਰੂਰੀ ਹੈ। ਸਾਰੇ ਮਸਲਿਆਂ ਦਾ ਇੱਕੋ ਹੱਲ, Khalistan ਜ਼ਰੂਰੀ ਹੈ, Khalistan ਜ਼ਰੂਰੀ ਹੈ। ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦੇ ਅਸਥਾਨਾਂ ਤੋਂ ਅੱਜ ਤੁਹਾਡੇ ਵੱਲੋਂ ਇੱਕ ਸੁਨੇਹਾ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੰਕਾਰਿਆ ਹੋਇਆ ਅਮਿਤ ਸ਼ਾਹ ਕਹਿ ਰਿਹਾ ਕਿ ਸਿੱਖੋ ਈਨ ਮੰਨ ਲਓ ਈਨ, ਜੇਕਰ ਤੁਸੀਂ ਈਨ ਮੰਨ ਲਓਗੇ ਤਾਂ ਤੁਹਾਨੂੰ ਰਿਹਾ ਕਰ ਦਾਂਗੇ। ਸਾਹਿਬਜ਼ਾਦਿਆਂ ਨੂੰ ਵੀ ਇਹੀ ਗੱਲ ਕਹੀ ਗਈ ਸੀ ਕਿ ਸਾਹਿਬਜ਼ਾਦਿਓ ਈਨ ਮੰਨ ਲਓ, ਤੁਹਾਨੂੰ ਬੇਗਮਾਂ ਦੇ ਦਿਆਂਗੇ, ਤੁਹਾਨੂੰ ਰਾਜ ਦੇ ਦਿਆਂਗੇ। ਠੋਕਰ ਮਾਰ ਕੇ ਸਾਧ ਸੰਗਤ ਜੀ ਈਨ ਨਹੀਂ ਮੰਨੀ ਤੇ ਸਿੱਖ ਕੌਮ ਕਿਵੇਂ ਈਨ ਮੰਨ ਲਵੇਗੀ? ਤੇ ਤੁਹਾਡੇ ਵਾਲਾ ਮੁੱਖ ਮੰਤਰੀ ਵੀ ਕਹਿੰਦਾ ਸੀ ਕਿ 27 ਤਰੀਕ ਨੂੰ ਮਾਤਮੀ ਧੁਨਾਂ ਵਜਾਉਣੀਆਂ ਅਸੀਂ, ਮਾਤਮੀ ਧੁਨਾਂ। ਅੱਜ ਸਾਹਿਬਜ਼ਾਦਿਆਂ ਦੇ ਅਸਥਾਨਾਂ ਤੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹਨਾਂ ਦੋਨਾਂ ਨੂੰ ਇੱਕ ਸੁਨੇਹਾ ਦੇ ਦਿਓ। ਸਾਧ ਸੰਗਤ ਜੀ, ਬਾਹਾਂ ਖੜੀਆਂ ਕਰਕੇ ਜੈਕਾਰਿਆਂ ਦੇ ਨਾਲ ਗੂੰਜੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਪੰਜ ਜੈਕਾਰੇ ਲਾਉਣੇ ਆ, ਪੰਜ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਇਹ ਪੰਥ ਦੀਆਂ ਗੂੰਜਾਂ, ਪੰਥ ਦੀਆਂ। ਪੰਥ ਸਦਾ ਹੀ ਗੂੰਜਾਂ ਪਾਉਂਦਾ ਰਹੇਗਾ ਤੇ ਸਾਹਿਬਜ਼ਾਦਿਆਂ ਦੇ ਇਹਨਾਂ ਨਾਅਰਿਆਂ ਨੂੰ ਸਦਾ ਹੀ ਚੜ੍ਹਦੀ ਕਲਾ ਵਿੱਚ ਮਨਾਇਆ ਕਰੇਗਾ, ਕਿਉਂਕਿ ਇਹ ਐਲਾਨ ਭਾਰਤ ਵੱਲੋਂ ਤੇ Punjab ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਵੇਲੇ ਹੀ ਕਿਉਂ ਦਿੱਤੇ।